ਔਰ ਬਹੁਤ ਇਹ ਪੰਜਾਬ ਦੀ ਧਰਤੀ ਉਪਜਾਊ ਹੈ। ਤੁਸੀਂ ਲੱਖ ਗਮਲਿਆਂ ਦੇ ਵਿੱਚ ਧਨੀਆ ਬੀਜ ਲਓ, ਲੱਖ ਪਾਈਪਾਂ ਦੇ ਵਿੱਚ ਪਾਣੀ ਦੇ ਨਾਲ, ਡ੍ਰਿਪਿੰਗ ਸਿਸਟਮ ਦੇ ਨਾਲ ਜਿੱਥੇ ਮਰਜ਼ੀ ਜਾ ਕੇ ਤੁਸੀਂ ਖੇਤੀ ਕਰ ਲਓ। ਜਿਹੜੀ ਖੇਤੀ ਦੇ ਧਰਤੀ ਵਿਚਲੀ ਉਪਜਾਊ ਜ਼ਮੀਨ ਦੇ ਤੱਤ ਤੁਹਾਡੇ ਕਣਕ ਦੇ ਵਿੱਚ ਜਾਂ ਤੁਹਾਡੇ ਸਲਾਦ ਦੇ ਵਿੱਚ ਜਾਂ ਹੋਰ ਚੀਜ਼ ਦੇ ਵਿੱਚ, ਜਿਹੜੇ ਮਿੱਟੀ ਦੇ ਉਪਜਾਊ ਤੱਤਾਂ ਦੇ ਵਿੱਚੋਂ ਵਧੀਆ ਬੈਕਟੀਰੀਆ ਮਿਲਣਗੇ ਖਾਣ ਵਾਸਤੇ, ਉਹ ਦੁਨੀਆ ਦੇ ਵਿੱਚ ਹੋਰ ਕੋਈ ਜਗ੍ਹਾ ਨਹੀਂ ਹੈ। ਔਰ ਦੂਸਰੇ ਨੰਬਰ ਤੇ ਯੂਰਪ ਦਾ ਮੈਨੂੰ ਨਾਂ ਭੁੱਲ ਗਿਆ, ਇੱਕ ਕੰਟਰੀ ਆ, ਉਸ ਕੰਟਰੀ ਦਾ ਵੀ ਇਹੀ ਹਾਲ ਹੈ। ਉੱਥੇ ਦੀ ਵੀ ਜ਼ਮੀਨ ਇੰਨੀ ਉਪਜਾਊ ਹੈ, ਉਸ ਕੋਆਪਰੇਟਿਵ ਘਰਾਣੇ ਨੇ ਉਸ ਜ਼ਮੀਨ ਨੂੰ ਹੜੱਪ ਚੁੱਕੇ ਹਨ। ਉੱਥੇ ਵੀ ਲੋਕਾਂ ਨੇ, ਉੱਥੇ ਦੀ ਸੰਗਤ ਨੇ ਬਹੁਤ ਜ਼ਿਆਦਾ ਪ੍ਰੋਟੈਸਟ ਕੀਤੇ, ਬਹੁਤ ਸੰਘਰਸ਼ ਕੀਤੇ, ਪਰ ਇਹ ਕੋਆਪਰੇਟਿਵ ਘਰਾਣਿਆਂ ਅੱਗੇ ਉਹ ਹਾਰ ਗਏ। ਤਾਂ ਇਸ ਟਾਈਮ ਜਿਹੜੀ ਕੋਆਪਰੇਟਿਵ ਘਰਾਣੇ ਆ, ਉਹਨਾਂ ਦਾ ਬਿਲਕੁਲ ਕਬਜ਼ਾ ਉੱਥੇ ਹੋ ਚੁੱਕਿਆ। ਸੋ ਉਸੇ ਤਰਜ਼ ਦੇ ਆਧਾਰ ਦੇ ਉੱਤੇ ਵੀਰੋ, ਪੰਜਾਬ ਨੂੰ, ਪੰਜਾਬ ਦੀ ਧਰਤੀ ਨੂੰ ਹੜੱਪਣ ਵਾਸਤੇ ਕੋਆਪਰੇਟਿਵ ਘਰਾਣੇ ਦਾ ਪੂਰਾ ਜ਼ੋਰ ਲੱਗਿਆ ਹੋਇਆ। ਮੈਂ ਇੱਕ ਸਿੰਪਲ ਜਿਹੀ ਗੱਲ ਦੱਸ ਦਵਾਂ, ਇਹ ਕੋਆਪਰੇਟਿਵ ਘਰਾਣਿਆਂ ਦੇ ਹੱਥ 'ਚ ਵੀਰੋ ਪਾਣੀ ਆ ਗਿਆ। ਪਾਣੀ ਦੀ ਉੱਥੋਂ ਦੁਕਾਨ ਤੋਂ ਬੋਤਲ ਲੈਣ ਜਾਓ, ਇੱਕ ਲੀਟਰ ਦੀ ਬੋਤਲ ਵੀਹ ਰੁਪਏ ਦੀ ਆ। ਮਾੜਾ ਜਿਹਾ ਮੇਰੇ ਵੀਰੋ ਠੰਡੇ ਦਿਮਾਗ ਦੇ ਨਾਲ ਸੋਚਿਓ, ਦੁਕਾਨਦਾਰ ਵੀਰੋ, ਸਾਡੇ ਜਿਹੜੇ ਅਫਸਰ ਸਾਹਿਬਾਨ ਆ, ਸਾਡੇ ਸਰਕਾਰੀ ਮੁਲਾਜ਼ਮ ਆ, ਮੈਂ ਉਹਨਾਂ ਨੂੰ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਕੋਆਪਰੇਟਿਵ ਘਰਾਣੇ ਦੇ ਹੱਥ ਦੇ ਵਿੱਚ ਸਿਰਫ ਪਾਣੀ ਆਇਆ ਜੇ। ਪਾਣੀ ਕਿਤੋਂ ਮੁੱਲ ਨਹੀਂ ਆਉਂਦਾ। ਪਾਣੀ ਤੁਸੀਂ ਬੋਰ ਕਰਕੇ ਘਰਾਂ ਚੋਂ ਵੀ ਪੀਂਦੇ ਸੀ ਔਰ ਪੀਂਦੇ ਹਾਂ। ਸਾਡੇ ਪਾਣੀ ਨੂੰ ਗੰਧਲਾ ਕੀਤਾ ਇੰਡਸਟਰੀ ਲਾ ਕੇ, ਔਰ ਇਹਨਾਂ ਦਾ ਪਾਣੀ, ਸਿਰਫ ਪਾਣੀ ਇਹਨਾਂ ਦੇ ਹੱਥ ਵਿੱਚ ਆਇਆ ਜੇ ਤੇ ਤੁਹਾਨੂੰ ਵੀਹ ਰੁਪਏ ਲੀਟਰ ਪਾਣੀ ਮਿਲ ਰਿਹਾ। ਉਹ ਸੋਚ ਕੇ ਦੇਖਿਓ ਠੰਡੇ ਦਿਮਾਗ ਦੇ ਨਾਲ ਰਾਤ ਨੂੰ ਸੌਣ ਲੱਗੇ, ਜੇ ਇਹਨਾਂ ਦੇ ਹੱਥ ਆਟਾ, ਦਾਲ, ਚੌਲ, ਤੁਹਾਡਾ ਖਾਣ ਵਾਲਾ ਸਮਾਨ ਆ ਗਿਆ ਕੋਆਪਰੇਟਿਵ ਘਰਾਣਿਆਂ ਦੇ ਕੋਲ, ਫੇਰ ਤੁਹਾਡਾ ਕੀ ਬਣੂਗਾ ਮੇਰੇ ਵੀਰੋ? ਵੀਹ ਰੁਪਏ ਦੀ ਇੱਕ ਬੋਤਲ ਸਿਰਫ ਤੇ ਸਿਰਫ ਅਸੀਂ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਇਹ ਕੋਆਪਰੇਟਿਵ ਘਰਾਣੇ ਨੂੰ ਅਜੇ ਪਾਣੀ ਦਿੱਤਾ।
ਪਾਣੀ ਤੋਂ ਬਾਅਦ ਦੁੱਧ ਦੀ ਵਾਰੀ ਆਉਣੀ ਆ। ਜਿਸ ਤਰ੍ਹਾਂ ਮੇਰੇ ਵੀਰ ਕਹਿੰਦੇ ਸੀਗੇ ਵੀ ਦੁੱਧ ਤੇ ਫਲ ਫਰੂਟ ਜੇ ਆਪਾਂ ਦਿੱਲੀ ਨੂੰ ਬੰਦ ਕਰ ਦਈਏ ਤਾਂ ਦਿੱਲੀ ਦਾ ਨਾਸਾਂ ਘੁੱਟ ਹੋ ਜਾਣੀਆਂ। ਵੀਰਿਓ, ਇਹਨਾਂ ਨੇ ਪਹਿਲਾਂ ਤੁਹਾਨੂੰ ਇਹ ਇਹ ਜਿਹੜਾ ਕਦਮ ਤੁਸੀਂ ਚੱਕਣਾ, ਉਹਨਾਂ ਨੂੰ ਪਹਿਲਾਂ ਪਤਾ ਹੈ ਇਹਨਾਂ ਨੇ ਕੀ ਕਰਨਾ। ਤੁਸੀਂ ਉਹਨਾਂ ਦਾ ਦੁੱਧ ਬੰਦ ਕਰਨਾ, ਉਹਨਾਂ ਨੇ ਅਮੂਲ ਦਾ ਦੁੱਧ ਤੁਹਾਡੇ ਪੰਜਾਬ ਦੇ ਵਿੱਚ ਪਹਿਲਾਂ ਪਹੁੰਚਾਤਾ, ਜਿਹੜਾ ਕਿ ਗੁਜਰਾਤ ਤੋਂ ਆ ਰਿਹਾ। ਤੁਹਾਡੀ ਵੇਰਕਾ ਦੀ ਡੈਰੀ ਨੂੰ ਫੇਲ ਕਰ ਦਿੱਤਾ। ਤੁਹਾਡੀ ਵੇਰਕਾ ਦੀ ਡੈਰੀ ਜਿਹੜੀ ਸੀਗੀ ਕੋਆਪਰੇਟਿਵ ਸੁਸਾਇਟੀਆਂ ਦੀ ਸੀ, ਤੁਹਾਡੇ ਪਿੰਡਾਂ ਦੇ ਵਿੱਚੋਂ ਦੁੱਧ ਆਉਂਦਾ ਸੀ। ਇਸ ਪਿੰਡਾਂ ਦੀਆਂ ਡੈਰੀਆਂ ਨੂੰ ਫੇਲ ਕਰਨ ਦੇ ਵਿੱਚ ਅਮੂਲ ਦਾ ਸਭ ਤੋਂ ਤਕੜਾ ਹੱਥ ਆ। ਔਰ ਪਹਿਲਾਂ ਸੱਤ ਹਜ਼ਾਰ ਲੀਟਰ ਜਿਹੜਾ ਦੁੱਧ ਜਾਂਦਾ ਸੀ ਅਮੂਲ ਦਾ ਦਿੱਲੀ ਨੂੰ, ਇਸ ਟਾਈਮ ਬਿਲਕੁਲ ਬੰਦ ਹੋ ਚੁੱਕਾ। ਵੇਰਕਾ ਦਾ ਦੁੱਧ ਜਾਂਦਾ ਸੀ, ਸੌਰੀ ਅਮੂਲ ਦਾ ਕਹਿ ਰਿਹਾ ਮੈਂ, ਵੇਰਕਾ ਦਾ ਪੰਜਾਬ ਤੋਂ ਜਾਂਦਾ ਸੀ, ਤੇ ਹੁਣ ਗੁਜਰਾਤ ਦੇ ਤੋਂ ਅਮੂਲ ਦਾ ਦੁੱਧ ਦਿੱਲੀ ਦੇ ਵਿੱਚ ਆ ਰਿਹਾ। ਸੋ ਮੇਰੇ ਵੀਰੋ, ਆਪਾਂ ਨੂੰ ਇਕਜੁੱਟਤਾ ਦਾ ਸਬੂਤ ਦੇਣਾ ਪੈਣਾ, ਆਪਾਂ ਨੂੰ ਇਕਜੁੱਟ ਇਕੱਠੇ ਹੋਣਾ ਪੈਣਾ। ਜਿਸ ਤਰ੍ਹਾਂ ਸਾਡੇ ਸਟੇਟ ਸੈਕਟਰੀ ਬਾਠ ਸਾਹਿਬ ਦੱਸ ਰਹੇ ਸੀ ਬਾਰਾਂ ਮੰਗਾਂ ਬਾਰੇ, ਬਾਰਾਂ ਮੰਗਾਂ ਤੇ ਮੈਂ ਥੋੜ੍ਹਾ ਜਿਹਾ ਚਾਨਣ ਪਾ ਦੇਵਾਂ, ਵਿਸਤਾਰ ਨਾਲ ਦੱਸ ਦੇਵਾਂ, ਮਾੜਾ ਮਾੜਾ ਸਾਰਿਆਂ ਵਾਸਤੇ ਦੱਸ ਦਿੰਨਾ ਤਾਂ ਕਿ ਸਾਡੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਵੇ। ਐਮਐਸਪੀ ਦੀ ਗਰੰਟੀ, ਕਾਨੂੰਨਨ ਗਰੰਟੀ, ਜਿਸ ਤਰ੍ਹਾਂ ਪਹਿਲਾਂ ਮੇਰਾ ਵੀਰ ਕਹਿ ਕੇ ਗਿਆ ਕਿ ਐਮਐਸਪੀ ਦੀ ਗਰੰਟੀ, ਐਮਐਸਪੀ ਸਾਡੇ ਕੋਲ ਕਣਕ ਤੇ ਆ, ਝੋਨੇ ਤੇ ਆ, ਗੰਨੇ ਤੇ ਆ, ਮੱਕੀ ਤੇ ਵੀ ਸਾਨੂੰ ਇਹਨਾਂ ਨੇ ਦਿੱਤੀ ਐਮਐਸਪੀ, ਪਰ ਐਮਐਸਪੀ ਨਹੀਂ ਮਿਲਦੀ। ਐਮਐਸਪੀ ਤਾਂ ਦੇਤੀ, ਇਹਦਾ ਕਾਨੂੰਨੀ ਅਧਿਕਾਰ ਬਣਾਇਆ ਜਾਵੇ ਐਮਐਸਪੀ ਦਾ। ਜਿਹੜਾ ਵੀ ਕੋਈ ਵਪਾਰੀ, ਕੋਈ ਆੜ੍ਹਤੀ ਐਮਐਸਪੀ ਤੋਂ ਘੱਟ ਖਰੀਦਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਇਹ ਤੁਹਾਡੀ ਪਹਿਲੀ ਮੰਗ ਆ, ਜਿਹੜੀ ਕਿ ਮੰਗ ਨੂੰ ਲੈ ਕੇ ਡੱਲੇਵਾਲ ਸਾਹਿਬ ਸਾਡੇ ਭੁੱਖ ਹੜਤਾਲ ਤੇ ਬੈਠੇ ਹੋਏ ਆ। ਉਹ ਤੋਂ ਬਾਅਦ ਵੀਰ ਉਹਨਾਂ ਨੇ ਦੱਸਿਆ ਸੀ ਕਿ ਐਮਐਸਪੀ ਤੋਂ ਬਾਅਦ ਸਾਡੇ ਇੱਕ ਬੀਮਾ ਯੋਜਨਾ, ਜਿਹੜੇ ਵੀ ਸਾਡੇ ਕਿਸਾਨ ਵੀਰ ਆਪਣੇ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਕੀ ਮਿਲਦਾ? ਅਸੀਂ ਕਣਕ ਪੈਦਾ ਕਰਕੇ ਦੇਤੀ ਸਰਕਾਰ ਨੂੰ, ਉਹਦੇ ਬਾਰੇ ਸਾਨੂੰ ਰੇਟ ਮਿਲ ਗਿਆ, ਪੈਸੇ ਮਿਲ ਗਏ। ਉਹਦੇ ਤੋਂ ਬਾਅਦ ਆ ਗਈ ਇੱਕ ਕੋਈ ਸਰਕਾਰੀ ਨੌਕਰੀ ਤੇ ਮੁਲਾਜ਼ਮ ਲੱਗਿਆ ਹੋਇਆ, ਸੱਠ ਸਾਲ ਦੀ ਮਿਹਨਤ ਕਰਦਾ ਮਹਿਕਮੇ ਦੇ ਵਿੱਚ, ਸੱਠ ਸਾਲ ਬਾਅਦ ਉਹਨੂੰ ਪੈਨਸ਼ਨ ਲੱਗ ਜਾਂਦੀ ਆ। ਉਸੇ ਤਰਜ਼ ਤੇ ਆਧਾਰ ਦੇ ਉੱਤੇ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਆ, ਉਹਨਾਂ ਦੇ ਵਿੱਚੋਂ ਇਹ ਮੰਗ ਹੈ ਕਿ ਸਾਡਾ ਕਿਸਾਨ ਜਿਹੜਾ ਉਹਨੂੰ ਵੀ ਪੈਨਸ਼ਨ ਲੱਗਣੀ ਚਾਹੀਦੀ ਹੈ ਸੱਠ ਸਾਲ ਤੋਂ ਬਾਅਦ। ਨਹੀਂ ਤਾਂ ਅਸੀਂ ਦੇਖਦੇ ਹਾਂ ਬੜੇ ਪਰਿਵਾਰਾਂ ਦੇ ਵਿੱਚ ਜਿਹੜਾ ਬਜ਼ੁਰਗ ਹੋ ਗਿਆ, ਬਜ਼ੁਰਗ ਦਾ ਨਾਂ ਹੀ ਬੇਕਾਰ ਹੋ ਗਿਆ, ਜਿਹੜਾ ਬਜ਼ੁਰਗ ਬੇਕਾਰ। ਸੋ ਜੇ ਕੋਈ ਪੈਸਾ ਧੇਲਾ ਆਉਂਦਾ, ਸਰਕਾਰੀ ਪੈਨਸ਼ਨ ਘੱਟ ਤੋਂ ਘੱਟ ਦਸ ਹਜ਼ਾਰ ਰੁਪਈਆ ਲੱਗੇ। ਇਹ ਸਾਡੀ ਮੰਗ ਦੇ ਵਿੱਚ ਸ਼ਾਮਲ ਆ। ਦੂਸਰਾ, ਮੰਡੀ ਬੋਰਡ ਦਾ, ਮੰਡੀ ਬੋਰਡ ਦੀ ਗੱਲ ਚੱਲਦੀ ਆ। ਮੈਂ ਪਹਿਲਾਂ ਵੀ ਦੱਸ ਚੁੱਕਿਆ ਸੀ, ਸਾਨੂੰ ਪਹਿਲਾਂ ਨਹੀਂ ਸੀ ਪਤਾ, ਖੱਜਲ ਖਰਾਬੀ ਨਹੀਂ ਸੀ ਹੋਈ ਸਾਡੀ। ਮੰਡੀਆਂ ਦਾ ਸਿਸਟਮ ਕੀ ਆ ਸਾਨੂੰ ਨਹੀਂ ਸੀ ਪਤਾ। ਸੋ ਐਤਕੀ ਵੀਰੋ ਸਾਰਿਆਂ ਨੇ ਝੋਨੇ ਤੇ ਧੱਕੇ ਖਾਧੇ, ਕੁੱਤੇ ਖਾਣੀ ਹੋਈ, ਸੜਕਾਂ ਦੇ ਵਿੱਚ ਜਾਮ ਲੱਗੇ, ਤਾਂ ਸਾਨੂੰ ਪਤਾ ਲੱਗਾ ਕਿ ਝੋਨੇ ਦਾ ਮੰਡੀਆਂ ਦੇ ਵਿੱਚ ਕੀ ਹਸ਼ਰ ਹੁੰਦਾ। ਔਰ ਇਹ ਝੋਨੇ ਦੀ ਜਿਹੜੀ ਮੰਡੀ ਆ ਜਾਂ ਸਰਕਾਰੀ ਖਰੀਦ ਆ, ਜਿਸ ਤਰ੍ਹਾਂ ਗੱਲ ਚੱਲਦੀ ਵੀ ਮੱਕੀ ਦੇ ਉੱਤੇ ਸਾਨੂੰ ਐਮਐਸਪੀ ਮਿਲਦੀ ਪਰ ਖਰੀਦ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ ਵੀਰੋ? ਮੱਕੀ ਦੇ ਉੱਤੇ ਸਾਨੂੰ ਲਿਮਟ ਨਹੀਂ ਮਿਲਦੀ ਸੈਂਟਰ ਸਰਕਾਰ ਤੋਂ। ਜਿੱਦਾਂ ਸਾਨੂੰ ਝੋਨੇ ਤੇ ਛਿਆਲੀ ਸੌ ਕਰੋੜ ਮਿਲਿਆ ਸੀ, ਇਸ ਤਰ੍ਹਾਂ ਮੱਕੀ ਦੇ ਉੱਤੇ ਲਿਮਟ ਨਹੀਂ ਹੈ। ਕਣਕ ਤੇ ਔਰ ਝੋਨੇ ਤੇ ਛਿਆਲੀ ਸੌ ਕਰੋੜ ਸਾਨੂੰ ਸੈਂਟਰ ਕੋਲੋਂ ਮਿਲਦਾ। ਜਿਸ ਤਰ੍ਹਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ, ਸਾਡੀਆਂ ਸੁਸਾਇਟੀਆਂ ਪਿੰਡਾਂ ਵਾਲੀਆਂ ਛੇ ਛੇ ਮਹੀਨੇ ਬਾਅਦ ਅਸੀਂ ਆਪਣੀ ਸੁਸਾਇਟੀ ਦਾ ਲੈਣ ਦੇਣ ਕਰਦੇ ਹਾਂ। ਉਹਦੇ ਨਾਲ ਸਾਨੂੰ ਸੈਂਟਰ ਤੋਂ ਛਿਆਲੀ ਸੌ ਕਰੋੜ ਰੁਪਈਆ ਮਿਲਦਾ। ਛਿਆਲੀ ਸੌ ਕਰੋੜ ਰੁਪਈਆ ਸੈਂਟਰ ਤੋਂ ਇਸ਼ੂ ਹੋ ਗਿਆ, ਸੈਂਕਸ਼ਨ ਹੋ ਗਿਆ। ਉਹਦੇ ਬਾਅਦ ਛਿਆਲੀ ਸੌ ਕਰੋੜ ਰੁਪਈਆ ਪੰਜਾਬ ਮੰਡੀ ਬੋਰਡ ਦੇ ਵਿੱਚ ਆ ਜਾਂਦਾ। ਮੰਡੀ ਬੋਰਡ ਸਾਡਾ ਫਿਰ ਡਿਸਟ੍ਰੀਬਿਊਟ ਕਰਦਾ ਸਾਰੀਆਂ ਮੰਡੀਆਂ ਨੂੰ, ਸਿਰਫ ਕਣਕ ਤੇ ਝੋਨੇ ਤੇ। ਇਸੇ ਤਰ੍ਹਾਂ ਹੀ ਵੀਰੋ ਸਾਡਾ ਗੰਨੇ ਤੇ ਆ। ਗੰਨੇ ਤੇ ਸਾਡਾ ਸਿੱਧਾ ਲਿੰਕ ਮਿੱਲ ਦੇ ਨਾਲ ਆ। ਕੋਆਪਰੇਟਿਵ ਮਿੱਲਾਂ ਸਾਡੀਆਂ ਜਿਹੜੀਆਂ, ਉਹਨਾਂ ਦੇ ਨਾਲ ਸਾਡਾ ਹਿੱਸੇਦਾਰੀ ਤੌਰ ਤੇ ਵੀ ਸੰਬੰਧ ਹੈਗਾ। ਉਸ ਤੋਂ ਬਾਅਦ ਜੇ ਸਾਨੂੰ ਮੱਕੀ ਦੀ ਨਹੀਂ ਐਮਐਸਪੀ ਮਿਲਦੀ, ਨਹੀਂ ਰੇਟ ਮਿਲਦਾ, ਕਿਉਂਕਿ ਇਹਦੇ ਪਿੱਛੇ ਪੈਸਾ ਨਹੀਂ ਆਉਂਦਾ। ਜਿਸ ਤਰ੍ਹਾਂ ਛਿਆਲੀ ਸੌ ਕਰੋੜ ਝੋਨੇ ਤੇ ਆਇਆ ਸੀ, ਮੰਡੀ ਬੋਰਡ ਕੋਲ ਆਇਆ, ਮੰਡੀ ਬੋਰਡ ਨੇ ਤੁਹਾਡੇ ਖਾਤਿਆਂ ਦੇ ਵਿੱਚ ਪਾਤਾ। ਜਿਹਦੇ ਖਾਤੇ ਦੇ ਵਿੱਚ ਆੜ੍ਹਤੀ ਖਰੀਦ ਕਰਕੇ ਤੁਹਾਡਾ ਪੋਰਟਲ ਦੇ ਵਿੱਚ ਪਾ ਦਿੰਦਾ ਸੀ, ਨੈੱਟ ਦੇ ਉੱਤੇ ਚਾੜ੍ਹ ਦਿੰਦਾ ਸੀ ਤੇ ਚੌਂ ਪੰਜਾਂ ਦਿਨਾਂ ਬਾਅਦ ਉਸ ਖਾਤੇ ਦੇ ਵਿੱਚ ਸਰਕਾਰੀ ਤੌਰ ਤੇ ਮੰਡੀ ਬੋਰਡ ਥਰੂ ਪੈਸੇ ਆ ਜਾਂਦੇ ਸੀ। ਇਸੇ ਤਰ੍ਹਾਂ ਹੀ ਤੁਹਾਡਾ ਝੋਨੇ ਦਾ, ਇਸੇ ਤਰ੍ਹਾਂ ਹੀ ਤੁਹਾਡਾ ਗੰਨੇ ਦਾ ਔਰ ਮੱਕੀ ਦੇ ਉੱਤੇ ਸਾਨੂੰ ਇਹ ਸੈਂਟਰ ਕੁਛ ਨਹੀਂ ਦਿੰਦਾ। ਇਸ ਕਰਕੇ ਸਾਨੂੰ ਐਮ ਐਸ ਪੀ ਦੀ ਗਰੰਟੀ ਚਾਹੀਦੀ ਆ। ਸੋ ਮੇਰੇ ਵੀਰ ਨੇ ਪਹਿਲਾਂ ਦੱਸਿਆ, ਮੈਂ ਨਾਮ ਵਿਸਰ ਗਿਆ ਉਹਨਾਂ ਦਾ, ਉਹਨਾਂ ਨੇ ਦੱਸਿਆ ਵੀ ਮੱਕੀ ਸਾਡੀ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਤੱਕ ਵਿਕੀ ਸੀ। ਮੱਕੀ ਤੋਂ ਬਾਅਦ ਜੇ ਸੁੱਕੀ ਮੱਕੀ ਸੀ ਕੋਈ ਇੱਕੀ ਬਾਈ ਸੌ ਨੂੰ ਵਿਕ ਗਈ ਸੀ। ਇਹ ਮੱਕੀ ਖਰੀਦੀ ਕੋਆਪਰੇਟਿਵ ਘਰਾਣਿਆਂ ਨੇ ਤੇ ਇਸ ਟਾਈਮ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੱਕੀ ਦਾ ਆਟਾ ਪਤਾ ਕਰ ਲਓ, ਪੰਜਾਹ ਰੁਪਏ ਤੋਂ ਘੱਟ ਨਹੀਂ ਹੈ। ਜਿੱਥੇ ਮਰਜ਼ੀ ਆਟਾ ਮੱਕੀ ਦਾ ਤੁਸੀਂ ਲੈਣ ਚਲੇ ਜਾਓ, ਜਿਹੜੀ ਮਰਜ਼ੀ ਦੁਕਾਨ ਤੇ ਚਲੇ ਜਾਓ, ਪੰਜਾਹ ਰੁਪਏ ਤੋਂ ਤੁਹਾਨੂੰ ਘੱਟ ਆਟਾ ਨਹੀਂ ਮਿਲੂਗਾ। ਸੋ ਮੇਰੇ ਵੀਰੋ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿੰਨੇ ਅਸੀਂ ਕਿਸਾਨ ਭਰਾ ਬੈਠੇ ਆ, ਥੋੜਾ ਥੋੜਾ ਆਪਣਾ ਸਟੋਰ ਬਣਾਈਏ। ਜੇ ਸਾਡੇ ਕੋਲ ਸਟੋਰ ਹੈ, ਅਸੀਂ ਅੱਸੀ ਅੱਸੀ ਲੱਖ ਰੁਪਈਆ ਕੋਠੀਆਂ ਤੇ ਲਾ ਲਿਆ, ਪਰ ਕੋਈ ਵੀ ਵੀਹ ਬਾਈ ਵੀਹ ਦਾ ਜਾਂ ਪੰਜਾਹ ਬਾਈ ਪੰਜਾਹ ਦਾ ਸਟੋਰ ਨਹੀਂ ਬਣਾਇਆ ਅਸੀਂ, ਜਿਹੜੇ ਸਟੋਰ ਦੇ ਵਿੱਚ ਅਸੀਂ ਆਪਣੀ ਕਣਕ, ਮੱਕੀ ਜਾਂ ਝੋਨੇ ਨੂੰ ਸਟੋਰ ਕਰ ਸਕੀਏ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਵੀ ਸੀਜ਼ਨ ਆਉਂਦਾ, ਜ਼ਿਆਦਾ ਨਹੀਂ, ਸੌ ਬਾਈ ਸੌ ਦਾ ਜੇ ਸਟੋਰ ਆ, ਇਹ ਅਸੀਂ ਸੌ ਸੌ ਕੱਟਾ ਆਪਣਾ ਸਟੋਰ ਕਰਕੇ ਜ਼ਰੂਰ ਰੱਖੀਏ, ਤਾਂ ਕਿ ਉਹਨੂੰ ਅਸੀਂ ਗਾਂਹ ਪ੍ਰੋਸੈਸ ਵੀ ਕਰਕੇ ਆਪਣੀ ਮਾਰਕੀਟਿੰਗ ਕਰੀਏ। ਜਿੰਨਾ ਚਿਰ ਅਸੀਂ ਮਾਰਕੀਟਿੰਗ ਨਹੀਂ ਕਰਦੇ, ਅਸੀਂ ਕੱਚਾ ਮਾਲ ਵੇਚਾਂਗੇ, ਓਨੀ ਦੇਰ ਅਸੀਂ ਘਾਟਾ ਖਾਵਾਂਗੇ। ਛੋਟੇ ਛੋਟੇ ਪ੍ਰੋਜੈਕਟ ਬਹੁਤ ਆ ਗਏ ਆ। ਮੈਂ ਇੱਕ ਹੋਰ ਵੀਰੋ ਤੁਹਾਨੂੰ ਦੱਸਣਾ ਚਾਹੁੰਦਾ, ਦੋ ਹਜ਼ਾਰ ਕਰੋੜ ਦਾ ਦਾਲਾਂ ਅਤੇ ਤੇਲ ਅੰਬਾਨੀ ਨੇ ਖਰੀਦਿਆ ਜੀ ਬਾਹਰਲੀਆਂ ਕੰਟਰੀਆਂ ਤੋਂ, ਦੋ ਹਜ਼ਾਰ ਕਰੋੜ ਦਾ। ਧਿਆਨ ਨਾਲ ਸੁਣਿਓ ਮੇਰੇ ਵੀਰੋ, ਦੋ ਹਜ਼ਾਰ ਕਰੋੜ ਦਾ ਤੇਲ ਤੇ ਦਾਲਾਂ ਐਕਸਪੋਰਟ ਤੁਹਾਡੇ ਕੋਲ ਆਉਣੀ ਆ ਔਰ ਤੁਹਾਨੂੰ ਸਿਰਫ ਤੇ ਸਿਰਫ ਕਣਕ ਝੋਨੇ ਤੇ ਲਾਤਾ ਔਰ ਤੁਹਾਡੀਆਂ ਦਾਲਾਂ, ਕਣਕ, ਝੋਨਾ ਥੱਲੇ ਸੁੱਟਿਆ। ਇਹ ਕੋਆਪਰੇਟਿਵ ਘਰਾਣੇ ਇਹ ਕਹਿ ਰਹੇ ਵੀ ਇਹ ਜਿਹੜੀ ਤੁਹਾਡੀ ਕੁਆਲਿਟੀ ਆ, ਕੁਆਲਿਟੀ ਨਹੀਂ ਵਧੀਆ, ਕਿਉਂਕਿ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਹੀ ਲੈਣੀਆਂ। ਜ਼ਮੀਨਾਂ ਹਥਿਆਉਣ ਵਾਸਤੇ ਜੋ ਵੀ ਤੁਹਾਡਾ ਖੇਤਾਂ ਦੇ ਵਿੱਚ ਸਮਾਨ ਤਿਆਰ ਹੁੰਦਾ, ਉਹਨੂੰ ਜ਼ੀਰੋ ਕਰਨਾ। ਜੇ ਦੋ ਹਜ਼ਾਰ ਕਰੋੜ ਦਾ ਸਾਡੀ ਸੈਂਟਰ ਸਰਕਾਰ ਉਹਨੂੰ ਐਕਸਪੋਰਟ ਕਰਨ ਦੀ ਜਾਂ ਖਰੀਦਣ ਦੀ, ਇੰਪੋਰਟ ਕਰਨ ਦੀ ਇਜਾਜ਼ਤ ਦਿੰਦੀ ਆ, ਤੇ ਕਿਉਂ ਨਹੀਂ ਸਾਡੇ ਕਿਸਾਨ ਵੀਰਾਂ ਕੋਲੋਂ ਖਰੀਦਿਆ ਜਾਂਦਾ? ਸੋ ਇਹ ਸਾਰੀਆਂ ਸਰਕਾਰਾਂ ਰਲੀਆਂ ਮਿਲੀਆਂ ਨੇ ਕੋਆਪਰੇਟਿਵ ਘਰਾਣਿਆਂ ਨਾਲ। ਤੁਹਾਨੂੰ ਪਤਾ ਇਹਨਾਂ ਨੇ ਆਪਣਾ ਪਾਰਟੀ ਫੰਡ ਲੈਣਾ ਹੁੰਦਾ ਤੇ ਤੁਹਾਨੂੰ ਸ਼ਰਾਬ ਪਿਲਾਉਣੀ ਹੁੰਦੀ ਆ ਚਾਰ ਕੁ ਦਿਨ। ਸੋ ਵੀਰੋ, ਮੇਰੀ ਫੇਰ ਬੇਨਤੀ ਆ ਕਿ ਅਸੀਂ ਇਕਜੁੱਟ ਹੋਈਏ। ਔਰ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸਾਡੇ ਮੁਲਾਜ਼ਮ ਵੀਰ ਆ ਜਾਂ ਦੁਕਾਨਦਾਰ ਵੀਰ ਆ, ਵੀਰੋ, ਜਿਹੜਾ ਵੀ ਤੇਲ ਆ ਘਰ 'ਚ ਵਰਤਦੇ ਆ, ਪੈਕਟ ਤੇਲ ਜਿਹੜਾ ਆ ਫੋਰਚੂਨਰ ਦਾ ਆ ਜਾਂ ਰਿਫਾਈਨਡ ਕੋਈ ਵੀ ਆ, ਬਿਲਕੁਲ ਵਰਤਣਾ ਬੰਦ ਕਰ ਦਿਓ ਮੇਰੇ ਵੀਰੋ।
ਚੜਾ ਦੇਖਦੇ ਚੱਲਦੀ ਆ, ਚੱਲਦਾ ਪਿਆ।
ਜੇ ਕਿਸੇ ਜ਼ਿਮੀਦਾਰ ਭਰਾ ਕੋਲ ਸਰੋਂ ਪਈ ਆ, ਸਰੋਂ ਲਿਆ ਕੇ ਘਰ ਦੇ ਵਿੱਚ ਸਰੋਂ ਦਾ ਤੇਲ ਵਰਤੋ, ਜੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣਾ ਤਾਂ। ਸਾਰਿਆਂ ਕੋਲ ਸੋਸ਼ਲ ਮੀਡੀਆ ਬਹੁਤ ਹੈ। ਸੋਸ਼ਲ ਮੀਡੀਆ ਦੇ ਉੱਤੇ ਮਾੜੀ ਜੀ ਰਿਸਰਚ ਮਾਰ ਕੇ ਦੇਖਿਓ ਵੀ ਰਿਫਾਈਨਡ ਆਇਲ ਕਿੱਦਾਂ ਬਣਦਾ। ਰਿਫਾਈਨਡ ਆਇਲ ਹੀਟ ਕਰਕੇ ਇਸ ਤੇਲ ਨੂੰ ਬਣਾਇਆ ਜਾਂਦਾ ਔਰ ਬੜੇ ਕੈਮੀਕਲ ਪਾਏ ਜਾਂਦੇ ਆ। ਸੋ ਮੈਂ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਵੀ ਤੁਹਾਨੂੰ ਕਿਤੋਂ ਵੀ ਸਰੋਂ ਮਿਲਦੀ ਆ, ਆਪਣੇ ਭੋਗਪੁਰ ਸ਼ਹਿਰ ਦੇ ਵਿੱਚ ਬਹੁਤ ਕੋਹਲੂ ਲੱਗੇ ਆ, ਆਪਣੀ ਸਰੋਂ ਦਾ ਤੇਲ ਕਢਾ ਕੇ ਤੇ ਆਪ ਘਰ ਦੇ ਵਿੱਚ ਖਾਣ ਪੀਣ ਨੂੰ ਵਰਤਿਆ ਕਰੋ ਮੇਰੇ ਵੀਰੋ। ਹੋਰ ਵੀ ਬਹੁਤ ਸਮਾਨ ਆ, ਜਿਸ ਤਰ੍ਹਾਂ ਕਿ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਸਿਰਫ ਤੇ ਸਿਰਫ ਲੂਣ ਲੈ ਕੇ ਆਉਂਦੇ ਸੀ ਸ਼ਹਿਰੋਂ ਤੇ ਬਾਕੀ ਸਾਰਾ ਕੁਝ ਆਪਣੇ ਘਰ ਦਾ ਹੁੰਦਾ ਸੀ। ਮਿੱਠੇ ਤੋਂ ਲੈ ਕੇ ਸਾਰਾ ਤਕਰੀਬਨ ਰਸੋਈ ਦਾ ਸਮਾਨ ਆਪਣੇ ਘਰ ਦਾ ਹੁੰਦਾ ਸੀ। ਸੋ ਹੁਣ ਤਕਰੀਬਨ ਸਾਡੀ ਰਸੋਈ ਦੇ ਵਿੱਚ ਸਾਰਾ ਹੀ ਲਿਫਾਫਿਆਂ 'ਚ ਪੈਕ ਹੋ ਕੇ ਸਮਾਨ ਆਉਂਦਾ, ਘਰ ਦੀ ਇੱਕ ਅੱਧੀ ਚੀਜ਼ ਵੀ ਨਹੀਂ ਹੁੰਦੀ।
ਸੋ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀ ਅੱਜ ਤੋਂ ਬਾਅਦ ਘਰ ਦੇ ਵਿੱਚੋਂ ਜੇ ਰਿਫਾਈਨਡ ਤੇਲ ਹੈਗਾ ਤਾਂ ਉਹਨੂੰ ਬਾਹਰ ਕੱਢ ਦਿਓ। ਰਿਫਾਈਨਡ ਤੇਲ ਕੱਢ ਕੇ ਸਰੋਂ ਦਾ ਤੇਲ ਵਰਤੋ। ਔਰ ਉਹਦੇ ਬਾਅਦ ਛੋਟੀਆਂ ਛੋਟੀਆਂ ਚੱਕੀਆਂ ਆ ਗਈਆਂ ਵੀਰੋ, ਆਮ ਮਿਲ ਜਾਂਦੀਆਂ, ਪੰਦਰਾਂ ਕੁ ਹਜ਼ਾਰ ਦੀ ਚੱਕੀ ਮਿਲ ਜਾਂਦੀ ਆ। ਜੇ ਤੁਸੀਂ ਕਣਕ ਮੱਕੀ ਘਰ ਰੱਖੀ ਆ, ਆਪਣੀ ਪੀਹ ਕੇ ਆਪਣੀ ਵਰਤੋ, ਆਪਣੇ ਖਾਣ ਪੀਣ ਜੋਗਾ ਸਮਾਨ ਹੋ ਸਕੇ ਸਬਜ਼ੀਆਂ ਵੀ ਆਪਣੇ ਘਰ ਹੀ ਉਗਾਈਏ ਔਰ ਉਹੀ ਖਾਈਏ। ਸੋ ਮੇਰੇ ਵੀਰੋ, ਜਿਹੜਾ ਡੱਲੇ ਸਾਹਿਬ ਉਹਨਾਂ ਨੇ ਮਰਨ ਵਰਤ ਰੱਖਿਆ ਆ, ਉਹਦੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਇਕਜੁੱਟ ਹਨ। ਸਿਰਫ ਤੇ ਸਿਰਫ ਕੋਈ ਮਨੋਂ ਵਖਰੇਵੇਂ ਹਨ, ਉਹਨਾਂ ਨੂੰ ਦੂਰ ਕਰਕੇ ਆਪਾਂ ਇਕਜੁੱਟ ਹੋਈਏ। ਆਪਾਂ ਜਿੰਨੇ ਭੈਣ ਭਰਾ ਇੱਥੇ ਹੈਗੇ ਆ, ਆਪਣੇ ਏਰੀਏ ਦੇ ਹੈਗੇ ਆ, ਆਪਾਂ ਆਪਣੀ ਇਕਜੁੱਟਤਾ ਦਿਖਾਈਏ। ਸੋ ਮੈਂ ਇੱਥੇ ਹੀ ਖੇਮਾ ਲੈਂਦਾ ਆ। ਜੇ ਕਿਸੇ ਦੀ ਆਨ ਸ਼ਾਨ ਦੇ ਬਰਖਲਾਫ ਕੁਝ ਬੋਲਿਆ ਗਿਆ ਹੋਵੇ, ਖੇਮਾ ਦਾ ਜਾਚਕ ਆ ਜੀ। ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅਮਰਜੀਤ ਭਾਜੀ ਚਲਾਉਣ ਵਾਲਿਆਂ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਇੱਕ ਹੁਣ ਮੈਂ ਲੜੀਵਾਰ ਇੱਕ ਬਾਰ੍ਹਵਾਂ ਕਾਨੂੰਨ ਆ ਜਿਹੜਾ ਮਸਾਲਿਆਂ ਤੇ ਰਾਸ਼ਟਰੀਕਰਨ ਕੀਤਾ ਜਾਵੇ। ਜਿੰਨੀਆਂ ਵੀ ਸਾਡੇ ਮਸਾਲੇ ਨੇ ਨਾ, ਮਿਰਚਾਂ, ਹਲਦੀ, ਉਹਨਾਂ ਦਾ ਵੀ ਕਮਰਸ਼ੀਅਲਾਈਜੇਸ਼ਨ ਹੋਵੇ। ਇਹ ਵੀ ਇੱਕ ਬਾਰ੍ਹਵਾਂ ਕਾਨੂੰਨ ਆ ਸਾਡੀਆਂ ਬਾਰਾਂ ਮੰਗਾਂ ਦੇ ਵਿੱਚ। ਹੁਣ ਮੈਂ ਬੁਲਾਰਿਆਂ ਨੂੰ ਬੇਨਤੀ ਕਰਦਾ, ਮੈਂ ਸਾਰੇ ਬੁਲਾਰਿਆਂ ਦੇ ਨਾਮ ਲੈ ਦਿੰਦਾ, ਉਹ ਬੁਲਾਰੇ ਸਟੇਜ ਤੋਂ ਦੂਰ ਨਾ ਜਾਣ ਕਿਉਂਕਿ ਸਮਾਂ ਘੱਟ ਆ। ਆਪਾਂ ਸਾਰੇ ਬੁਲਾਰਿਆਂ ਨੂੰ ਬੁਲਾਉਣਾ ਵਾ। ਸੁਰਿੰਦਰ ਸਿੰਘ ਜੀ ਕਾਲੋਂ ਵੀ ਸਟੇਜ ਦੇ ਲਾਗੇ ਰਹਿਣ, ਅੰਮ੍ਰਿਤਪਾਲ ਸਿੰਘ ਜੀ ਖਾਲੜਾ ਵੀ ਸਟੇਜ ਦੇ ਲਾਗੇ ਰਹਿਣ, ਪਰਮਜੀਤ ਸਿੰਘ ਜੀ ਭੋਗਪੁਰ ਤੋਂ ਉਹ ਵੀ ਸਟੇਜ ਦੇ ਲਾਗੇ ਰਹਿਣ, ਹਰਬਲਿੰਦਰ ਸਿੰਘ ਜੀ ਪਲੀਨਿਆ ਭਾਜੀ ਉਹ ਵੀ ਸਟੇਜ ਦੇ ਲਾਗੇ ਰਹਿਣ, ਸਰਦਾਰ ਹਰਮਿੰਦਰ ਸਿੰਘ ਜੀ ਸਾਬਕਾ ਸਰਪੰਚ ਸਿੰਘਪੁਰ ਤੋਂ ਉਹ ਵੀ ਸਟੇਜ ਦੇ ਲਾਗੇ ਰਹਿਣ। ਆਪਾਂ ਇਹ ਸਾਰੇ ਬੁਲਾਰਿਆਂ ਨੂੰ ਸਟੇਜ ਤੇ ਬੁਲਾਵਾਂਗੇ। ਹੁਣ ਮੈਂ ਸਰਦਾਰ ਦਲਵੀਰ ਸਿੰਘ ਜੀ ਭੋਗਲ ਨੂੰ ਬੇਨਤੀ ਕਰਦਾ ਵੀ ਉਹ ਆਏ ਹੋਈ ਜਿੰਨੀ ਸੰਗਤ ਆ ਤੇ ਜਿਹੜੇ ਵੀ ਸੱਜਣਾ ਨੇ ਸਹਿਯੋਗ ਕੀਤਾ ਉਹਨਾਂ ਦਾ ਬਾਈ ਨੇਮ ਧੰਨਵਾਦ ਕਰਨਗੇ। ਸਰਦਾਰ ਦਲਵੀਰ ਸਿੰਘ ਜੀ ਭੋਗਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਪਲੀਜ਼ ਦਰੀਆਂ ਦੇ ਉੱਤੇ ਆ ਜਾਓ। ਹੁਣ ਤੁਸੀਂ ਖੜਾ ਖੜੇ ਹੋ ਲਏ ਆ, ਲੱਤਾਂ ਸਿੱਧੀਆਂ ਹੋ ਗਈਆਂ, ਕਿਰਪਾ ਕਰਕੇ ਦਰੀਆਂ ਤੇ ਬੈਠੋ। ਤੇ ਜਿਹੜੇ ਵੀ ਸਾਡੇ ਸੱਜਣ ਜਿਹੜੇ ਹੈਗੇ ਆ ਅੱਜ ਦੇ ਧਰਨੇ ਨੂੰ ਕਵਰ ਕਰ ਰਹੇ ਆ, ਉਹਨਾਂ ਦੇ ਹੈਗੇ ਨਾਮ ਦੇਸਰਾਜ ਦੀ ਆਏ ਆ ਉਹ ਪੰਜਾਬੀ ਚੈਨਲ ਤੋਂ, ਬਾਬਾ ਸਰਜੀਤ ਸਿੰਘ ਜੀ ਸੀਨੀਅਰ ਪੱਤਰਕਾਰ, ਦੇਵ ਲਾਹੌਰੀਆ ਪੱਤਰਕਾਰ, ਕਰਨਵੀਰ ਜੀ, ਰਾਜਕੁਮਾਰ ਜੀ ਰਾਜੂ ਪੱਤਰਕਾਰ, ਬਲਵਿੰਦਰ ਸਿੰਘ ਭੰਗੂ, ਟੋਨੀ ਸ਼ਰਮਾ, ਜਸਪਾਲ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਜਿਹੜਾ ਇਹ ਅੱਜ ਦੇ ਇਸ ਧਰਨੇ ਨੂੰ ਕਵਰ ਕਰ ਰਹੇ ਆ ਤੇ ਤੁਹਾਡੀ ਜਿਹੜੀ ਹੈਗੀ ਇਹ ਧਰਨੇ ਦੀ ਖਬਰ ਪੂਰੇ ਦੇਸ਼ ਦੇ ਕੋਨੇ-ਕੋਨੇ ਵਿੱਚ ਤੇ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਆ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੇ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ, ਇਲਾਕੇ ਦੇ ਦੂਰੋਂ ਨੇੜਿਓਂ ਚੱਲ ਕੇ ਆਏ ਆ, ਉਹਨਾਂ ਸਾਰਿਆਂ ਦਾ ਇਹ ਬਹੁਤ ਬਹੁਤ ਧੰਨਵਾਦ ਆ। ਉਹਨਾਂ ਦੇ ਵਿੱਚ ਕੁਝ ਇੱਕ ਨਾਮ ਹੈਗੇ ਆ ਜਿਹੜੇ, ਬਾਕੀ ਵੀਰੋ ਸਾਰਿਆਂ ਦਾ ਧੰਨਵਾਦ ਆ। ਮਾਈਕ ਤੋਂ ਜਿਸ ਕਿਸੇ ਵੀਰ ਭਰਾ ਦਾ ਨਾਂ ਨਾ ਬੋਲਿਆ ਹੋਵੇ ਉਸ ਨੇ ਮਾਈਂਡ ਨਹੀਂ ਕਰਨਾ, ਕਿਰਪਾ ਕਰਕੇ। ਸਾਰਿਆਂ ਦਾ ਹੀ ਬਹੁਤ ਧੰਨਵਾਦ ਆ ਜਿਹੜੇ ਚੱਲ ਕੇ ਆਏ ਆ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ। ਗੁਰਦੀਪ ਸਿੰਘ ਜੀ ਖੁੱਡਾ ਬਿਜਲੀ ਬਿਜਲੀ ਬੋਰਡ ਤੋਂ, ਦਿਲਬਾਗ ਸਿੰਘ ਜੀ ਤਲਵੰਡੀ ਤੋਂ, ਫਕੀਰ ਸਿੰਘ, ਕਰਨੈਲ ਸਿੰਘ, ਕੇਵਲ ਸਿੰਘ ਸੱਤੋਵਾਲੀ ਤੋਂ, ਜਸਵਿੰਦਰ ਸਿੰਘ ਜਫੜਾ ਤੋਂ, ਮਨਿੰਦਰ ਸਿੰਘ ਰਸੂਲਪੁਰ ਤੋਂ, ਦਲਜੀਤ ਸਿੰਘ ਜੀ ਆਪਣੇ ਸਾਥੀਆਂ ਸਮੇਤ ਧੋਗੜੀ ਤੋਂ, ਤੇ ਸਤਵਿੰਦਰ ਸਿੰਘ ਜੀ ਰੌਕੀ ਡੱਲੀ ਪਿੰਡ ਤੋਂ, ਜਥੇਦਾਰ ਜਰਨੈਲ ਸਿੰਘ ਜੀ ਬਾਹੋਪੁਰ ਤੋਂ, ਅਵਤਾਰ ਸਿੰਘ ਜੀ ਤਾਰੀ ਨੰਗਲ ਸਲਾਲੇ ਤੋਂ ਆਪਣੇ ਸਾਥੀਆਂ ਸਮੇਤ ਆਏ ਆ। ਗੁਰਦੀਪ ਸਿੰਘ ਜੀ ਚੱਕ ਝੰਡੂ ਤੋਂ, ਲਵਦੀਪ ਸਿੰਘ ਜੀ ਸਰਪੰਚ, ਲਖਵੀਰ ਸਿੰਘ ਜੀ ਰਸਗੋ ਤੋਂ, ਨਿਰਭੈ ਸਿੰਘ ਜੀ ਕਾਲਾ ਬੱਕਰਾ ਤੋਂ, ਕੁਲਦੀਪ ਸਿੰਘ ਸਰਪੰਚ ਪਿੰਡ ਫਤਿਹਪੁਰ ਤੋਂ ਆਪਣੇ ਸਾਥੀਆਂ ਸਮੇਤ ਆਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਧੋਗੜੀ ਪਿੰਡ ਵੱਲੋਂ ਸੇਵਾ ਹੋਈ ਆ ਜੀ ਪੰਜ ਹਜ਼ਾਰ ਰੁਪਏ ਦੀ ਅੱਜ ਦੇ ਪ੍ਰੋਗਰਾਮ ਲਈ। ਪਰਮਜੀਤ ਸਿੰਘ ਭੋਗਪੁਰ ਪੰਜ ਸੌ ਰੁਪਈਆ ਜੀ, ਨਿਸ਼ਾਨ ਸਿੰਘ ਘੋੜਾਵਾਹੀ ਪੰਜ ਸੌ ਰੁਪਈਆ ਜੀ, ਹਰਵਿੰਦਰ ਸਿੰਘ ਦੱਲੀ, ਡਾਕਟਰ ਗੁਰਜੀਤ ਸਿੰਘ ਪਿੰਡ ਚਾੜਕੇ ਤੋਂ ਆਏ ਆ, ਬਲਜਿੰਦਰ ਸਿੰਘ ਰਸਤਗੋ ਤੋਂ ਆਏ ਆ ਜੀ, ਲਹਿੰਬਰ ਸਿੰਘ, ਹਰਜਿੰਦਰ ਸਿੰਘ ਬੁੱਲੋਵਾਲ ਤੋਂ, ਹਰਜਾਪ ਸਿੰਘ, ਅਮਰਜੀਤ ਸਿੰਘ ਹੁਣੀ ਬੁੱਲੋਵਾਲ ਤੋਂ ਆਪਣੇ ਸਾਥੀਆਂ ਸਮੇਤ ਆਏ ਆ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ। ਗੁਰਮੁਖ ਸਿੰਘ ਜੀ ਪਟਨੂਰਾ ਕਲਾ ਤੋਂ ਆਏ ਆ, ਚਰਨਜੀਤ ਸਿੰਘ ਹੁਣੀ ਭੋਗਪੁਰ ਤੋਂ ਐਮਸੀ, ਗੁਰਮੇਲ ਸਿੰਘ ਭੁੰਦੀਆਂ ਤੋਂ, ਅਮਰਜੀਤ ਸਿੰਘ ਬੁੱਟਰਾਂ ਤੋਂ, ਜਸਵਿੰਦਰ ਸਿੰਘ ਜੀ ਪਟਨੂਰਾ ਕਲਾ ਤੋਂ, ਹਰਦੀਪ ਸਿੰਘ ਜੀ, ਹਰਵਿੰਦਰ ਸਿੰਘ ਜੀ ਪਿੰਡ ਬਿਆਸ ਪਿੰਡ ਤੋਂ ਆਏ ਆ, ਜਸਵੀਰ ਸਿੰਘ ਜੀ ਬਿਆਸ ਪਿੰਡ ਤੋਂ ਆਏ ਆ, ਹਰਪ੍ਰੀਤ ਸਿੰਘ ਬੁੱਟਰ, ਸ਼ਨਦੀਪ ਸਿੰਘ ਸਤਵਿੰਦਰ ਸਿੰਘ ਲੰਬੜਦਾਰ, ਹਰਪ੍ਰੀਤ ਸਿੰਘ ਜੀ ਭੋਗਪੁਰ, ਪਰਮਦੀਪ ਸਿੰਘ ਜੀ ਤਲਵੰਡੀ ਭੀਲਾ, ਸੂਬੇਦਾਰ ਹਰਵਿੰਦਰ ਸਿੰਘ ਜੀ ਘਣੀਕੇ, ਬਲਜੀਤ ਸਿੰਘ ਜੀ ਸਰਪੰਚ ਰਸਤਗੋ, ਤਰਲੋਕ ਸਿੰਘ ਜੀ ਰਸਤਗੋ, ਮੰਗੀ ਵੀਰ ਜੀ ਹਰੀਮਪੁਰ ਤੋਂ ਆਏ ਆ, ਸਰਪੰਚ ਪ੍ਰਿੰਸਪਾਲ ਸਿੰਘ ਬੁੱਟਰ, ਅਰਵਿੰਦਰ ਸਿੰਘ ਸਾਹਿਬ ਸਿੰਘ ਬੁੱਟਰ, ਅਮਰੀਕ ਸਿੰਘ ਬੁੱਟਰ ਬੁੱਟਰਾ ਕਲਾ ਤੋਂ ਆਏ ਆ ਜੀ। ਪ੍ਰਦੀਪ ਸਿੰਘ ਵਿਜੇ ਕੁਮਾਰ ਬੱਲਾ ਤੋਂ ਸਾਬਕਾ ਸਰਪੰਚ ਹੁਣੀ ਆਏ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਕੁਲਵਿੰਦਰ ਸਿੰਘ ਟਿਵਾਣਾ ਰਹੀਮਪੁਰ ਤੋਂ, ਅਮਰਜੀਤ ਸਿੰਘ ਚੁਲਾਂਗ ਤੋਂ, ਜੈਮਲ ਸਿੰਘ ਪਚਰੰਗਾ ਤੋਂ, ਰਾਣਾ ਜੀ ਪਚਰੰਗਾ ਤੋਂ, ਕੇਵਲ ਸਿੰਘ ਜੀ ਬੂਲੇ, ਗੁਰਭੇਜ ਸਿੰਘ ਜੀ ਸੰਘਾ, ਅੰਕਾਰ ਸਿੰਘ ਰਸਤਗੋ ਤੋਂ, ਬਲਜੀਤ ਸਿੰਘ ਭੱਟੀ, ਮਦਨਜੀਤ ਸਿੰਘ ਮਾਧੋਪੁਰ ਤੋਂ, ਧਰਮਿੰਦਰ ਸਿੰਘ ਨਾਲ ਦੋਲੀਕਾ ਤੋਂ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆਇਆ ਜੀ, ਜਿਹੜਾ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਆਏ ਆ। ਹਰਮਿੰਦਰ ਸਿੰਘ ਜੀ ਡੱਲੀ, ਬਰਿੰਦਰ ਸਿੰਘ ਜੀ ਔਜਲਾ, ਦਲਜੀਤ ਸਿੰਘ ਜੀ ਸਮਸਤਪੁਰ, ਦੇਸਰਾਜ ਓਪਨ ਪੰਜਾਬੀ ਤੋਂ ਇਹ ਵੀ ਚੈਨਲ ਆਪਣਾ ਕਵਰ ਕਰਨ ਆਏ ਆ ਪ੍ਰੋਗਰਾਮ, ਬਹੁਤ ਬਹੁਤ ਧੰਨਵਾਦ ਆ ਜੀ। ਹੁਣ ਤੁਹਾਨੂੰ WhatsApp ਹੁਣੀ ਅਗਲੇ ਪ੍ਰੋਗਰਾਮ ਬਾਰੇ ਦੱਸਣਗੇ ਜੀ। ਅੱਛਾ ਅੱਛਾ ਜੀ, ਹਾਂਜੀ, ਸਾਡੇ ਹੋਰ ਵੀਰ ਵੀ ਜਿਹੜੇ ਆਏ ਹੈਗੇ ਆ, ਰਘਵੀਰ ਸਿੰਘ ਜੀ, ਗੁਰਜਾਪ ਸਿੰਘ ਜੀ, ਅਵਤਾਰ ਸਿੰਘ ਜੀ, ਮੁਖਵਿੰਦਰ ਸਿੰਘ ਫੀਦਾ, ਅਮਨਦੀਪ ਸਿੰਘ ਜੀ, ਇਹ ਸਾਰੇ ਬੁੱਲੋਵਾਲ ਤੋਂ ਆਏ ਆ ਜੀ। ਹਰਦੀਪ ਸਿੰਘ ਜੀ, ਹਰਵਿੰਦਰ ਸਿੰਘ ਜੀ, ਅਮਨਪ੍ਰੀਤ ਸਿੰਘ ਜੀ, ਬਲਵੀਰ ਸਿੰਘ ਸਰਪੰਚ ਪਿੰਡ ਚੀਮਾ ਤੋਂ, ਇੰਦਰਜੀਤ ਸਿੰਘ ਜੀ ਚੀਮਾ ਨਿੱਕੂ, ਬਲਜਿੰਦਰ ਸਿੰਘ ਜੀ, ਅਮਰੀਕ ਸਿੰਘ ਜੀ, ਗੁਰਸੇਵਕ ਸਿੰਘ ਜੀ, ਅਮਰੀਕ ਸਿੰਘ ਜੀ ਘਮਿਆਰਾ, ਦਿਲਬਾਗ ਸਿੰਘ ਜੀ ਚੀਮਾ, ਇਹਨਾਂ ਵੀਰਾਂ ਦਾ ਵੀ ਇੱਥੇ ਆਉਣ ਤੇ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜਾ ਇਹ ਇਸ ਧਰਨੇ ਨੂੰ ਆਪਣੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਇਸ ਧਰਨੇ ਦੇ ਵਿੱਚ ਪਹੁੰਚੇ ਆ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਬਈ। ਹਰਜੀਤ ਸਿੰਘ ਜੀ ਮੰਗੀ, ਕੁਲਵਿੰਦਰ ਸਿੰਘ ਜੀ ਟਿਵਾਣਾ ਰਹੀਮਪੁਰ ਤੋਂ, ਦਲਜੀਤ ਸਿੰਘ ਜੀ ਸੀਤਲਪੁਰ ਤੋਂ, ਗੁਰਪ੍ਰੀਤ ਸਿੰਘ ਗੋਪੀ ਸਗਵਾਲ ਤੋਂ।
ਮੈਂ ਕਹਿੰਦਾ ਇੰਨਾ ਕੁ ਚਾੜ ਦੋ।